ਬਈ ਮੈਂ ਚਿੱਟੀ ਚੁੰਨੀ ਲੈ ਕੇ ਆਵਾਂ, ਮੈਨੂੰ ਲਿਆ ਕੇ ਦਿਓ ਪਲੀਜ਼। ਉਹ ਪਈ ਆ ਦਰਵਾਜ਼ੇ ਵਿੱਚ।
ਚਿੱਟੀ ਚੁੰਨੀ, ਹਾਂ।
ਕਿਉਂਕਿ ਮੈਂ ਨਾ ਉਦੋਂ ਪਹਿਲਾਂ ਸਹੁੰ ਖਾਧੀ ਸੀਗੀ ਵੀ ਇਹ ਚਿੱਟੀ ਚੁੰਨੀ ਮੈਂ ਹੁਣ ਉਹਦੀ ਲਾਹੂੰਗੀ ਜਦੋਂ ਆਵਦੇ ਪੁੱਤ ਦੀ।
ਹੁਣ ਦਿਖਾਉਣੇ ਆ ਤੁਹਾਨੂੰ ਮੁਰਗੇ ਜੀ। ਦੇਖੋ ਮਾਹੌਲ, ਮੁਰਗੇ ਰੱਖੇ ਹੋਏ ਆ ਮੋਟਰ ਤੇ, ਬੱਕਰੀਆਂ ਵੀ ਆ। ਬਹੁਤ ਸੋਹਣਾ ਸਿਸਟਮ ਕੀਤਾ ਹੋਇਆ ਮੋਟਰ ਦਾ। ਵਾਲੀਬਾਲ ਦਾ ਵੀ ਲੱਗਿਆ ਹੋਇਆ, ਬਾਸਕਟਬਾਲ।
ਤੇ ਪੈਸਾ ਧੇਲਾ ਵਰਤਣ ਵਾਲਾ ਤਾਂ ਤੁਹਾਡੇ ਘਰ ਤੇ ਪੈਸੇ ਦਾ ਤੂੰ ਕਰੇਂਗੀ ਕੀ?
ਆਪਦੇ ਮਨ ਚੋਂ ਕੱਢ ਦੇ, ਮੈਂ ਕੱਢ ਦੇ ਵੀ ਤੂੰ ਵਰਤ ਲੇਗਾ। ਭਾਬੀ, ਅਸੀਂ ਕਿਹੜਾ ਮਾੜੇ ਆ, ਅਸੀਂ ਕਿਹੜਾ ਬਗਾਨੇ, ਤੇਰੇ ਆਪਣੇ ਹੀ ਆ, ਕੋਈ ਨਹੀਂ। ਹਾਂ, ਮੈਂ ਕਿਹਾ ਕੋਈ ਨਹੀਂ, ਹੁਣ ਤਾਂ ਤੁਹਾਡੇ ਨਾਲ ਵੀ ਰਿਸ਼ਤੇਦਾਰੀ ਵਰਤਣੀ ਪੈਣੀ ਹੈ, ਨਿਭਾਉਣੀ ਪੈਣੀ ਹੈ।
ਆਹ ਕੀਤੀ ਨਾ ਸਿਆਣੀ ਗੱਲ।
ਹਾਂ, ਸਾਰੇ ਘਰ ਜਾ ਨਹੀਂ, ਮੈਂ ਕਿਹਾ ਪਹਿਲਾਂ ਤੂੰ ਮੇਰੇ ਨਾਲ ਚੱਲ। ਕਿੱਥੇ?
ਉਦੋਂ ਤੁਹਾਡੀ ਸਮਾਈਲ।
ਹਾਂ, ਬਸ।
ਚਲੋ ਵੀ।
ਮੇਰੀ ਸਮਾਈਲ ਤੇ ਕਲੋਜ਼ ਕਰ ਦੀਂ ਬਾਈ। ਲੈ ਫੜ।
ਆ ਜਾਓ ਫਟਾਫਟ।
ਮਾਈਕ।
आंवले का दरख्त है ये वाला।
ਬਾਈ ਮਾਈਕ।
ਲਿਆਓ, ਮੈਨੂੰ ਮਾਈਕ ਦਿਓ।
ਮਾਈਕ ਤੁਹਾਡੇ ਕੋਲ ਹੀ ਹੈ ਜੀ। ਦੋਨੋਂ ਹੀ ਆਫ ਆ।
ਮੇਰੇ ਕੋਲ ਨਹੀਂ ਹੈਗਾ। ਅੱਛਾ, ਸੌਰੀ। ਖਾਣ ਵਾਲੇ ਨਹੀਂ ਪਤਾ ਸੌਰੀ ਕਰ।
ਮੈਂ ਤਾਂ ਚਾਰ ਚਾਰ ਪੰਜ ਪੰਜ ਖਾ ਲੈਂਦਾ ਘਰੇ।
ਨਹੀਂ, ਨਹੀਂ, ਥਕਾਨ ਤਾਂ ਕੋਈ ਨਹੀਂ, ਨਹੀਂ, ਥੱਕਣ ਵਾਲਾ ਕੋਈ ਕਹਿੰਦਾ ਸੀਨ ਘੈਂਟ ਕੱਢਦੇ ਆ, ਐਨਰਜੀ ਵਾਲਾ ਫਿਰ।
ਮੈਂ ਪਤਾ ਬਹੁਤ
कैसा कैसा दिमाग पर है ये? कादुएं की बेल है। चलो हाँ जी, रीस्टार्ट। ਪਹਿਲਾ ਡਾਇਲੌਗ ਆਇਆ ਸੀਨ ਦਾ ਦਿਓ ਤੇ ਕਮੈਂਟ। ਪਹਿਲਾ ਜਿਹੜਾ ਸੀਨ ਹੈ, ਚੇਅਰ ਤੇ ਲੈ ਆਓ, ਚੇਅਰ ਤੇ।
ਯਾਰ, ਚੇਅਰ ਤੇ ਵੱਧ ਵਧੀਆ ਲੱਗਣਾ ਮੈਨੂੰ ਨਾ।
ਚੁਆਇਸ ਹੈ ਜੀ, ਦੱਸੋ ਮੈਂ ਚੇਅਰ ਤੇ ਬੰਨ੍ਹਿਆ ਹੋਇਆ ਜ਼ਿਆਦਾ ਸੋਹਣਾ ਲੱਗੂਗਾ ਕਿ ਮੰਜੇ ਤੇ? ਇਹ ਤੁਸੀਂ ਕਮੈਂਟ ਕਰਕੇ
ਜਦੋਂ ਰੋਟੀ ਵੀ ਖਾਣੀ ਹੈ, ਫਿਰ ਉਹ ਪਏ ਦਾ ਸਹੀ ਨਹੀਂ ਆਉਣਾ।
ਫਿਰ ਲਿਆਓ ਮੈਨੂੰ ਉਹ ਲਿਆਓ।
ਮੈਂ ਤਾਂ ਹੀ ਕਹਿੰਦੀ ਹਾਂ, ਮੰਜਾ, ਪਏ ਦਾ ਸਹੀ ਨਹੀਂ।
ਚੇਅਰ ਲੈ ਕੇ ਆਓ, ਚੇਅਰ ਆ ਲੈ ਜਾਓ ਜੀ, ਯਾਰ ਕਰ ਲਓ ਮੰਜਾ, ਬੱਬੂ ਖਿੱਚ ਲਓ। ਖਿੱਚੋ।
ਭੈਣ ਬਣ ਕੇ।
ਲੈ ਜਾਓ ਮੰਜਾ।
ਮੈਂ ਵੀ ਤਾਂ ਹੀ ਨਹੀਂ ਚੱਕਦੀ, ਮੇਰੀ ਵੀ ਪ੍ਰੋਬਲਮ ਆ।
ਉਹ
ਮਾੜਾ ਜਿਹਾ ਟਰਾਈ।
ਮੈਂ ਤਾਂ ਹੁਣ ਕਦੋਂ ਦੀ ਲੈ ਜਾਂਦੀ ਚੱਕ।
ਐਂ ਖਿੱਚ ਲਓ ਬਸ ਮਗਰ ਲੈ ਕੇ।
ਮੁੜੇ ਹੀ ਨਹੀਂ ਆਉਂਦਾ।
ਦੋਸਤੋ।
ਯੈਸ।
ਆਉਣ ਕਰਕੇ ਬੜਾ।
ਅੱਛਾ, ਮੈਂ ਕਿਹਾ ਕਿਤੇ ਐਂ ਕਹਿੰਦਾ ਵੀ ਮੈਂ ਕੌਣ ਆ ਬਈ।
ਮੈਂ
ਸੀਨ ਚੱਲ ਰਿਹਾ।
ਬਾਈ ਦੀ ਆਵਾਜ਼ ਆ ਰਹੀ ਹੈ।
ਆ ਦੇਖੋ ਮੈਂ ਤੁਸੀਂ ਚਾਹੇ ਇਧਰੋਂ ਆ ਜਾਓ, ਨਾਲੇ ਆਹ ਸੁਣੋ।
ਓਕੇ, ਓਕੇ ਭੈਣੇ।
ਹਾਂ ਹਾਂ ਹਾਂ, ਇੱਥੇ ਕਰ।
ਆ ਫਿਰ ਸ਼ਾਮੇ ਸ਼ਾਮੇ ਜੇ ਹੋਊਗਾ।
ਉਧਰ ਬੋਲਿਓ, ਚੈਨਲ ਦਾ ਨਾਮ ਹੈ Vicky Lambi.
ਅੱਛਾ, ਉਹ ਵੀਰੇ ਤੋਂ ਮੈਂ ਕਹਾਂ ਤੇਰਾ ਨਾਮ ਤਾਂ ਵਿੱਕੀ ਕਿੱਥੇ ਆ?
ਉਹਦਾ ਨਾਮ ਹੈ Vicky Lambi ਚੈਨਲ, ਉਹਦੇ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ thank you ਆ, ਜਿੰਨੇ ਕੁ ਵੀ ਭੈਣ ਭਰਾਵਾਂ ਨੇ ਵਿੱਕੀ ਬਾਈ ਦਾ ਚੈਨਲ ਨੂੰ ਫੋਲੋ ਕੀਤਾ ਹੈਗਾ। ਠੀਕ ਆ, Vicky ਲੰਬੀ।
Lambi.
ਇਹ ਲੰਬੀ ਕਿਹੜਾ, ਜਿਹੜਾ ਮਲੋਟ ਵਾਲਾ?
ਹਾਂ, ਜਿਹੜਾ ਖਿੱਚ ਕੇ ਲੰਬੀ ਕੀਤੀ ਉਹ ਲੰਬੀ।
ਨਹੀਂ ਨਹੀਂ, ਮਲੋਟ ਵਾਲਾ।
ਹਾਂ, ਮਲੋਟ ਗਿੱਦੜਬਾਹਾ।
ਵੈਸੇ।
ਬਾਦਲ ਲੰਬੀ।
ਹਾਂ ਹਾਂ, ਉਹੀ ਬਾਦਲ ਵਾਲਾ। ਓਕੇ ਓਕੇ। ਮੈਂ ਜਿਹੜਾ ਖਿਓ ਵਾਲੀ ਆਈਡੀ ਆਈ ਆ, ਉੱਥੇ ਮੈਂ ਪੜ੍ਹੀ ਵੀ ਹੋਈ ਆ, ਠੀਕ ਆ।
ਠੀਕ ਹੈ ਜੀ।
ਮੇਰਾ ਖਾਸਾ ਵਾਹ ਵਾਸਤਾ ਉਧਰ ਰਿਹਾ, ਪਰ ਅੱਜ ਕੱਲ
ਹਾਂ, ਅੱਜ ਕੱਲ ਤਲਾਕ ਹੋ ਗਿਆ ਉਹਦਾ ਪਿੰਡਾਂ ਨਾਲ।
ਅੱਜ ਕੱਲ ਬਣਦੀ ਨਹੀਂ ਸਾਡੀ। ਚਲੋ ਮਜ਼ਾਕ ਨੂੰ ਤਾਂ ਮਜ਼ਾਕ ਇਹ ਤਾਂ ਫਿਲਮਾਂ ਦੀਆਂ ਗੱਲਾਂ ਨੇਗੀਆਂ, ਇਹ ਸਿਰਫ ਫਿਲਮੀ ਲਾਈਨ ਦੀਆਂ ਗੱਲਾਂ ਨੇਗੀਆਂ।
ਚਲੋ, ਬਾਈ
ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ ਕਿ ਮੇਰਾ ਭਰਾ ਜਿਹੜਾ ਬੈਕ ਕੈਮਰੇ ਤੇ ਆ ਵਲੌਗ ਬਣਾ ਰਿਹਾਗਾ, Vicky Lambi, ਤੁਸੀਂ ਸਾਰੇ ਜਾਣਿਆਂ ਨੇ ਇਹਦੇ ਚੈਨਲ ਤੇ ਫੋਲੋ ਕਰਨਾ।
ਮੈਂ ਤੁਹਾਨੂੰ ਦਿਖਾਈ ਦਿੰਨਾ। ਹਾਂ, ਚਲੋ।
ਆ ਜਾ, ਆ ਜਾ। ਠੀਕ ਆ। ਤੇ ਇਹ ਜਿੱਦਾਂ ਜਿੱਦਾਂ ਸਾਡੇ ਸ਼ੂਟਾਂ ਤੇ ਆਇਆ ਕਰੂਗਾ, ਉਦਾਂ ਉਦਾਂ ਅਸੀਂ ਵਲੌਗਿੰਗ ਕਰਿਆ ਕਰਾਂਗੇ, ਸਾਰੇ ਆਰਟਿਸਟ।
ਔਰ ਇਹਦੇ ਲਈ ਇਹ ਹੈ ਵੀ ਸ਼ਿੰਦਰਪਾਲ ਸੋਨੀ ਮੈਡਮ ਦੇ ਚੈਨਲ ਦੇ ਉੱਤੇ ਇਹਨੇ ਇੱਕ ਬਹੁਤ ਸੋਹਣਾ ਅੱਜ ਸੀਨ ਵੀ ਕੀਤਾ, ਥੋੜਾ ਸੋਹਣਾ ਨਾਲ ਹੀ ਆ ਜਾਓ।
ਜੀ ਜੀ ਜੀ।
ਸੀਨ ਵੀ ਕੀਤਾ, ਅੱਜ ਪਾਰਟੀ ਵੀ ਬਣਦੀ ਹੈ ਤੇ ਕੰਨੀ ਹੈ ਨਾ।
ਹਾਂ, ਅੱਜ ਪਾਰਟੀ ਬਣ ਗਈ।
ਹਾਂ, ਕੀ ਕਹਿਣਾ ਚਾਹੋਗੇ ਜੀ, ਮੁੰਡੇ ਨੇ ਸੀਨ ਕੀਤਾ ਨਾਲੇ ਤਾਂ ਤੇ ਨਾਲੇ
ਨਹੀਂ ਨਹੀਂ, ਬਹੁਤ ਸੋਹਣਾ ਸੀਨ ਕੀਤਾ ਇਹਨੇ।
ਔਰ ਇੱਕ ਗੱਲ ਹੋਰ ਵੀ ਆ, ਬੜਾ ਵਧੀਆ ਬੋਲਿਆ ਵੀ ਆ, ਨਰਮ ਵੀ ਬੜਾ ਆ, ਇੱਕ ਲੁੱਕ ਵਾਈਜ਼ ਬਹੁਤ ਸੋਹਣਾ ਮੁੰਡਾ। ਪਤਾ ਕਿਉਂ? ਕਿਉਂਕਿ ਨਾ ਕਰੈਕਟਰ ਕਿਸੇ ਕਿਸੇ ਤੇ ਸੋਹਣੇ ਲੱਗਦੇ ਹੁੰਦੇ ਆ, ਇਦਾਂ ਨਹੀਂ ਹੁੰਦਾਗਾ।
ਸਹੀ ਗੱਲ।
ਤੇ ਹਰ ਹਾਂ, ਤੇਰੇ ਤੇ ਤਾਂ ਜੱਚਦਾ ਹੀ ਜੱਚਦਾ ਬਸ।
ਜਿਵੇਂ ਕਿ ਮੇਰੇ ਤੇ। ਹਾਂ।
ਤੇਰਾ ਤਾਂ ਕੀ ਗੱਲ ਹੈ, ਕੀ ਕਹਿਣੇ ਆ।
ਹਾਂ।
ਬਸ ਕੀ ਕਹੀਏ।
ਚਲੋ, ਬਾਕੀ ਦੀ ਗੱਲਬਾਤ ਆਪਾਂ ਕਰਦੇ ਹਾਂ ਜੀ ਬਲੌਗ ਦੇ ਬਾਅਦ ਚ, ਕਿਉਂਕਿ ਹੁਣ ਸੀਨ ਸ਼ੁਰੂ ਹੋਣ ਲੱਗਿਆ।
ਹਾਂ।
ਸੀਨ ਸ਼ੁਰੂ ਕਰਾਂਗੇ, ਸ਼ੁਰੂ ਕਰ।
ਬਈ ਮੈਂ ਚਿੱਟੀ ਚੁੰਨੀ ਲੈ ਕੇ ਆਵਾਂ, ਮੈਨੂੰ ਲਿਆ ਕੇ ਦਿਓ ਪਲੀਜ਼। ਉਹ ਪਈ ਆ ਦਰਵਾਜ਼ੇ ਵਿੱਚ।
ਚਿੱਟੀ ਚੁੰਨੀ, ਹਾਂ।
ਕਿਉਂਕਿ ਮੈਂ ਨਾ ਉਦੋਂ ਪਹਿਲਾਂ ਸਹੁੰ ਖਾਧੀ ਸੀਗੀ ਵੀ ਇਹ ਚਿੱਟੀ ਚੁੰਨੀ ਮੈਂ ਹੁਣ ਉਹਦੀ ਲਾਹੂੰਗੀ ਜਦੋਂ ਆਵਦੇ ਪੁੱਤ ਦੀ ਮੌਤ।
ਮੈਨੂੰ ਬੰਨ੍ਹਤਾ ਐਨੇ ਬੰਨ੍ਹਤਾ।
ਕੰਨਾਂ ਵਾਲੀ।
ये वाली जो आप जा रही है ना सामने से, इधर को आना। ਉਂਝ ਤਾਂ ਮੇਰੀ ਦੀਦੀ ਹੈ ਇਹ, ਪਰ ਇਹ ਹੈ ਵੱਢਣ ਵਾਲੀ ਹੈ।
ਤੇ ਤੂੰ ਵੀ ਤਾਂ ਵੱਢਣ ਜੋਗਰਾ ਹੀ ਆ।
ਆਹੀ ਆ ਵੱਡਾ ਰੱਸਾ ਵੀ ਪਾਉਣਾ।
ਇੰਨਾ ਬੁਰਾ
ਜੇ ਤੂੰ ਇਹਨੇ ਕੁਛ ਕੀਤਾ ਤੇ ਤੈਨੂੰ ਤਾਂ ਹੀ ਬੰਨ੍ਹਣ ਲੱਗੇ ਆ।
ਪੁੱਠੇ ਕੰਮ ਕਰਦਾ।
ਪੁੱਠੇ ਕੰਮ ਮੈਂ ਕੀ ਕਰਤਾ? ਤੂੰ ਮੇਰਾ ਪੁੱਠੇ ਕੰਮ ਕੀ ਦੇਖ ਲਿਆ?
ਹਾਂ ਬਾਈ।
ਮੈਨੂੰ ਉਹ ਕਰਦਾ ਹੈ। ਹਾਂ।
ਮੈਂ ਕਿਹਾ ਰੱਸਾ ਵੱਢ ਲੈਣਾ ਵਿਚਾਰਾ।
ਵੱਢਣਾ ਕਾਹਦੇ ਲਈ ਹੈ? ਇੱਥੋਂ ਤਾਹਾਂ ਤੋਂ ਐਂ ਵਲੇਟ ਕੇ ਲਿਆ।
ਅੱਛਾ, ਹਾਂ, ਦੋਨੇ ਪਾਸੇ ਪਾ ਦੇਣਾ।
ਏਦਾਂ।
ਤੇਰਾ ਮੰਗ ਕੇ ਮੈਂ ਰੱਸਾ ਲਿਆਂਦੀ।
ਉਧਰੋਂ ਲਿਆਓ, ਬਟਾ ਪਾ ਕੇ, ਬਟਾ ਪਾ ਕੇ ਵੀ ਨਹੀਂ ਆਉਣਾ, ਇਹਦੇ ਉੱਪਰ ਦੀ ਘੁਮਾਈ ਹੈ। ਥੋੜਾ ਦੂਰ ਤੋਂ ਲਿਆਣਾ, ਫੋਕਸ ਪਤਾ ਲੱਗੇ ਕਿੰਨੇ ਬੰਦੇ ਕੰਮ ਕਰ ਰਹੇ ਨੇ ਮੈਨੂੰ ਬੰਨ੍ਹਣ ਵਾਸਤੇ।
ਬਈ ਆਏਂ ਤਾਂ ਬਾਹਲਾ ਚਿਰ
ਇੱਥੇ ਨਹੀਂ, ਉਹ ਉੱਥੇ ਬੰਨੋ, ਉੱਥੋਂ ਲਿਆ, ਉੱਤੋਂ ਦੀ ਘੁਮਾ ਕੇ ਉਹਨੂੰ।
ਐਡੀ ਦੂਰ ਕਿੱਥੇ ਆਊਗਾ?
ਆ ਲੈ, ਆਊਗਾ।
ਨਹੀਂ ਆਉਂਦਾ।
ਬਾਈ, ਬਾਹਲਾ ਤੈਨੇ ਬਾਹਾਂ ਨਹੀਂ ਉੱਚੀਆਂ ਜਾਣੀਆਂ ਫਿਰ, ਗੱਲ ਤਾਂ ਇਹ।
ਆ ਵੇਖ ਨਾ, ਬਾਹਲੀ ਇੱਥੇ ਕਰ।
ਕਰ ਦੋਗੇ?
ਉਹ ਆ ਗਈ।
ਇੱਕ ਮਿੰਟ, ਪਹਿਲਾਂ ਮੈਨੂੰ ਆਹ ਬਾਂਹ ਬੰਨ੍ਹਣ ਦਿਓ, ਇੱਕ ਮਿੰਟ ਰੁਕ ਜਾਓ ਭੈਣੇ।
ਯਾਰ ਮੈਂ ਨਾ ਐਂ ਕਹਿ ਰਹੀ ਆ, ਮੇਰੀ ਗੱਲ ਇੱਕ ਚੀਜ਼ ਸੁਣ ਸਕਦੇ ਹੋ? ਜੇ ਤੁਸੀਂ ਐਂ ਬੰਨ੍ਹ ਲਓ, ਪਾਵੇ ਐਂ ਮਾਰ ਕੇ ਬਟਲਾ ਐਂ ਬੰਨ੍ਹ ਲਓ।
ਤਾਂ ਸੈੱਟ ਦੂ।
ਹਾਂ।
ਹਾਂ,
ਉਹ ਨਹੀਂ, ਇਹਨੇ ਕਿਹੜਾ ਉਹ ਐਂ ਬੰਨ੍ਹ ਲਓ, ਐਂ ਬੰਨੋ।
ਹੂੰ।
ਆ ਲਓ, ਹੱਥਾਂ ਨੂੰ ਪਾਓ ਇਹਨਾਂ ਦੇ, ਹਾਂ ਹੀ ਲਓ।
ਐ ਨਾ ਬਾਹਰ ਦਾ ਨਾਗ ਵਾਲਾ ਪਾਉ।
ਨਾਗ ਵਾਲਾ ਪਾਓ।
ਆਹੋ, ਨਾਗ ਵਾਲਾ ਪਾਓ।
ਮੈਨੂੰ ਤਰਸ ਆਉਣ ਲੱਗ ਗਿਆ ਵੀ ਇੰਨਾ ਚਿਰ ਐਂ ਕਿਵੇਂ ਬੈਠੂਗਾ।
ਆਪਣਾ ਉਹ ਮੇਰਾ ਫੋਨ ਲੈ ਕੇ ਨਾ ਇੱਧਰੋਂ ਤੇ ਫੋਟੋਆਂ ਖਿੱਚ ਲੈ, ਤੇਰੇ ਥੰਬਨੇਲ 'ਚ ਲੱਗ ਜਾਣਗੀਆਂ ਫੋਟੋਆਂ। ਨਾਲੇ ਇੱਕ ਫੋਟੋ ਕਰਵਾ ਲਈ ਸਾਰਿਆਂ ਨਾਲ ਯਾਦ ਕਰਕੇ, ਤੈਨੂੰ ਕਹੀ ਹੈ ਨਾ, ਬਾਅਦ ਚ ਮੈਨੂੰ ਉਸ ਕਹੇਗਾ ਤੂੰ ਫੋਟੋ ਨਹੀਂ ਕੀਤੀ।
ਬਾਈ, ਕੜੀ ਲਾਉਣੀ ਹੈ ਕਿ ਰਹਿਣੀ?
ਬਈ ਇੱਥੇ ਥੰਬਨੇਲ ਕਰੀ ਓਏ, ਆਹ ਚੀਜ਼ ਤੇ ਲਾਈਟ ਲਾ ਕੇ।
ਤੁਸੀਂ ਵੀ ਥੰਬਨੇਲ ਕਰ ਲਓ।
ਹਨਾ? ਹਾਂ, ਇਹ ਤੋਂ ਕਰਵਾਉਣੀ ਆ, ਉਹਦੇ ਤੇ ਲਾਵਾਂਗੇ ਫਿਰ।
ਹਾਂ।
ਪਹਿਲਾਂ ਸੀਨ ਕਰ ਲਓ, ਜਦ ਤੱਕ ਗਰਮੀ ਗੁਰਮੀ ਜਾਊਗੀ, ਫੇਰ ਥੰਬਨੇਲ ਕਰਿਓ।
ਆ ਲੈ, ਫੜੀ।
ਆ ਥਾਂ ਆ ਫੜ।
ਇਹਨੂੰ ਜੇਬ ਚ ਆ ਰਹਿ ਵੀ ਜਾਵੇ ਤਾਂ ਇਹਨੂੰ ਇੱਥੇ ਬੰਨੋ ਬਾਈ ਹੱਥ ਇੰਨਾ ਤਾਂ ਕਰੋ ਹੱਥ।
ਆ ਫੜੋ। ਕਰਦਾ ਬਾਈ, ਕਰਦਾ, ਮੈਂ ਟਾਇਟ ਕਰਨ ਲੱਗਿਆ ਤੁਹਾਨੂੰ। ਛੱਡ ਦੇ, ਇੱਕ ਮਿੰਟ ਰੁਕ ਜਾ। ਉਧਰ ਉੱਤਰ ਰੱਸੀ ਵੀ ਨਾਲ ਉਹ ਕਰਕੇ ਥੋੜਾ ਜਿਹਾ ਵਲ ਜਿਹਾ ਪਾ ਕੇ ਲਿਆਉਣਾ, ਢਿੱਲੀ ਹੋ ਜਾ ਕਰਨੀ ਆ। ਇਹ ਇੱਥੇ ਰੱਖ ਲਾਂ।
ਹੁਣ ਬੈਠ ਥੱਲੇ, ਬੈਠ ਕੇ ਉੱਥੇ, ਹਾਂ।
ਬਾਈ। ਇੰਨਾ ਕੁ ਠੀਕ ਆ?
ਬਸ ਠੀਕ ਆ।
ਖਿੱਚਦਾ ਨਹੀਂ ਪੈਂਦੀ ਬਾਹਲੀ ਬਾਂਹ?
ਨਾ ਨਾ ਨਾ, ਖਿੱਚ ਲਾ ਆਪ।
ਨਹੀਂ, ਬਹੁਤ ਆ, ਇਹਨਾਂ ਖਿੱਚ
ਓਕੇ, ਓਕੇ, ਓਕੇ।
ਬੱਬੂ ਜੀ, ਤੁਸੀਂ ਲਾਇਓ ਸੀਨ ਚ।
ਹਾਂ ਹਾਂ, ਕੋਈ ਨੀ, ਕੋਈ ਲੱਗਣ ਦੋ। ਇੱਕ ਵਾਰੀ ਉਹ ਤਾਂ ਕਰਾਂਗੇ।
ਇਹਨਾਂ ਨੂੰ ਇਕੱਠੇ ਕਰ
ਹਾਂਜੀ, ਕੋਈ ਨਾ।
ਨਾ ਹੁਣ।
ਬਈ ਸੀਨ ਤੁਹਾਨੂੰ ਪਤਾ ਨੀ, ਕੋਈ ਨਾ, ਹੁਣ ਤਾਂ ਤੈਨੂੰ ਉਮਰਾਂ ਦਾ ਦੁੱਖ ਲਾਤਾ ਨਾ, ਹੁਣ ਜੇ ਤੂੰ ਮੈਨੂੰ ਮਾਰ ਵੀ ਦੇਂਗੀ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤੈਨੂੰ ਮਾਰੂੰਗੀ ਨਹੀਂ, ਤੈਨੂੰ ਇੰਨਾ ਤੜਫਾਉਂਗੀ ਵੀ ਤੈਨੂੰ ਆਪਣੀ ਜ਼ਿੰਦਗੀ ਨਾਲੋਂ ਵੀ ਨਫ਼ਰਤ ਹੋਊਗੀ। ਜੇ ਤੈਨੂੰ ਮਾਰਤਾ ਫਿਰ ਤਾਂ ਤੈਨੂੰ ਚੈਨ ਆ ਹੀ ਜਾਣਾ, ਤੇਰਾ ਖਹਿੜਾ ਛੁੱਟ ਜੂ ਨਾ।
ਹੁਣ ਜਿਵੇਂ ਮਰਜ਼ੀ ਹੱਥ ਪਾਈ।
ਮੈਂ ਤੈਨੂੰ ਇੱਕ ਦਿਨ ਨਹੀਂ ਮਾਰਨਾ, ਮੈਂ ਤੈਨੂੰ ਹਰ ਰੋਜ਼ ਮਾਰੂੰਗੀ, ਪਲ ਪਲ ਮਾਰੂੰਗੀ।
ਚੰਗਾ।
ਖੜੀ ਹੋ, ਮੈਂ ਵੀ
ਠੀਕ ਹੈ। ਆ ਸਟਿਕ ਪਾ ਦੇ ਤੂੰ ਵੀ। ਆ ਮੂੰਹ ਤੇ ਆ ਜਾਂਦਾ ਚੱਕ ਕੇ।
ਠੀਕ।
ਬਸ।
ਲੈ ਵੀ ਬੱਬੂ ਜੀ ਦੀ ਲਾਇਓ।
ਫੋਟੋਆਂ ਕਰ ਲਾ। ਆ ਮੇਰੇ ਕੋਲ।
ਲਓ ਜੀ, ਬਰਾੜ ਬਾਈ ਬੰਨ੍ਹਤਾ ਮੈਂ।
ਇੱਕ ਮਿੰਟ।
ਬਹੁਤ ਮਾੜਾ ਕੀਤਾ ਉਸਨੇ।
ਇੱਧਰ।
ਵਿਸ਼ਵਾਸਘਾਤ।
ਇਹ ਹੈ ਜੀ ਗੁੰਡਾ ਬਰਾੜ ਮਾਲ।
ਉਰਫ ਕਿੱਕਰ ਸਿੰਘ।
ਉਰਫ ਕਿੱਕਰ ਸਿੰਘ। ਕਿਵੇਂ ਆ ਕਿੱਕਰਾ? ਕੀ ਹਾਲ ਹੈ ਤੇਰਾ?
ਹਾਲ ਹੱਥ ਖੋਲ ਦੇ, ਫਿਰ ਦੱਸ ਦੂੰ ਹਾਲ ਕਿਵੇਂ ਆ।
ਭੜਕਾ ਭੜਕਾ ਮਾਰੂ।
ਅੱਜ ਤੈਨੂੰ ਬੰਨ੍ਹ ਕੇ ਰੱਖਿਆ ਕਿੱਕਰ ਸਿੰਘ ਦੇ ਪੈਰ ਵੀ ਬੰਨ੍ਹਤੇ, ਦੋਨੇ ਪੈਰ ਬੰਨ੍ਹੇ ਹੋਏ ਨੇ।
ਨਾਗ ਵਾਲ ਪਾ ਦੇ।
ਦੋਨੇ ਕਿੱਕਰ ਸਿੰਘ ਦੇ ਹੱਥ ਬੰਨ੍ਹੇ ਹੋਏ ਨੇ। ਬਾਹਲੇ ਫੁੰਕਾਰੇ ਮਾਰਦਾ ਫਿਰਦਾ ਸੀ, ਕਹਿੰਦਾ ਮੈਨੂੰ ਕੋਈ ਬੰਨ੍ਹ ਨਹੀਂ ਸਕਦਾ। ਹੈਂ? ਕਿਉਂ? ਬੰਨ੍ਹ ਲਿਆ ਨਾ ਫਿਰ?
ਮੇਰੀ ਗੱਲ ਸੁਣੋ, ਹਰ ਕਿਸੇ ਦੇ ਇੱਕ ਦਿਨ ਆਉਂਦਾ, ਠੀਕ ਹੈ ਨਾ? ਅੱਜ ਤੁਹਾਡਾ ਦਿਨ ਆ, ਅੱਜ ਛਿੰਦਰਪਾਲ ਦਾ ਦਿਨ ਆ ਗਿਆ, ਕੱਲ ਨੂੰ ਮੇਰਾ ਵੀ ਆਊਗਾ। ਮੈਂ ਤਾਂ ਕਹੀ ਜਾਣਾ ਵੀ ਇੱਕ ਵਾਰੀ ਜਾਂ ਤਾਂ ਮੇਰੇ ਹੱਥ ਖੋਲ ਦਿਓ ਇਕੱਲੇ ਤੇ ਜਾਂ ਇਕੱਲੇ ਪੈਰ ਖੋਲ ਦਿਓ।
ਹਾਂ।
ਫੇਰ ਦੇਖੀ ਮੈਂ ਕੀ ਕਰਦਾ,
ਫੇਰ ਦੱਸੂ ਮੈਂ ਕੀ ਚੀਜ਼ ਆ,
ਫਿਰ ਕੀ ਕਰ ਲੇਗਾ?
ਫੇਰ ਦੱਸੂ ਕਿੱਕਰ ਸਿੰਘ ਹੈ,
ਵੀ ਕੀ ਭਾਅ ਵਿਕਦੀ ਹੈ। ਹੈ ਕੋਈ ਨਹੀਂ ਕਿਕਰਾ, ਕੋਈ ਨਹੀਂ।
ਫੇਰ ਪਤਾ ਲੱਗੂ।
ਇਹ ਜਿਹੜਾ ਕੰਮ ਤੈਂ ਕੀਤਾ ਨਾ, ਉਹਦਾ ਬਦਲਾ ਤਾਂ ਲੈਣਾ ਹੀ ਲੈਣਾ, ਠੀਕ ਆ ਨਾ?
ਲਓ ਲਓ ਲਓ, ਮੈਂ ਤਾਂ ਕਿਹਾ ਨਹੀਂ ਤੁਸੀਂ ਨਾ ਲਓ ਬਦਲਾ, ਬਦਲਾ ਤਾਂ ਲਓ।
ਬੱਬੂ ਵੀ ਪੂਰੇ ਫਿਲਮਾਂ ਦੇ ਡਾਇਲੌਗ ਘੋੜ ਘੋੜ ਬੋਲਦੇ।
ਹਾਂ,
ਪਰ ਮੈਨੂੰ ਤਰਸ ਵੀ ਆ ਰਿਹਾ, ਪਤਾ ਕਿਉਂ? ਕਿਉਂਕਿ ਇਸ ਫਿਲਮ ਦੇ ਵਿੱਚ ਤੂੰ ਮੇਰੇ ਘਰ ਵਾਲਾ, ਹੁਣ ਮੈਂ ਕੀ ਕਰਾਂ ਕਿਕਰਾ?
ਤਾਂ ਹੀ ਤਾਂ ਕਹਿੰਦਾ ਨਾ ਬਾਈ, ਤੂੰ ਤਾਂ ਕਹਿ ਚੰਦਰੀਏ।
ਤੂੰ ਤਾਂ ਸਾਥ ਇਹਨਾਂ ਦਾ ਦੇਈ ਜਾਣੀ ਹੈ, ਕੀ ਕਰਨਾ ਤੂੰ?
ਬਾਈ, ਇਹ ਤਾਂ ਤੇਰਾ ਡਾਇਲੌਗ ਹੈ ਚੰਦਰੀਏ, ਆ ਡਾਇਲੌਗ ਤੇਰੇ ਤੇ ਕੰਮ ਮਾਰਦੀ ਹੈ ਨਾ।
ਉਹ ਦੇਖਿਓ ਪਤੰਦਰਾ, ਛੇਤੀ ਕਰੋ, ਪਤਾ ਨਹੀਂ।
ਵੇ ਵੇ ਬਰਾਤਾਂ ਦੀ ਭਾਈ। ਚਲੋ
ਓਏ, ਉਹਨੂੰ ਬਈ ਇੰਨਾ ਟਾਈਮ ਬਾਹਰ ਲਟਕਾ ਕੇ ਲਾਉਣੇ ਔਖੇ ਹੋਣੇ ਆ।
ਕਿੱਕਰ ਸਿੰਘ ਨੂੰ ਗਰਮੀ ਆਉਂਦੀ ਹੈ, ਚਲੋ ਕੋਈ ਨਹੀਂ, ਫੇਰ ਕੀ ਹੋ ਗਿਆ ਇਹਨੂੰ, ਕੀ ਹੁੰਦਾ, ਪਤਲਾ ਹੋ ਜੂ ਭੋਰਾ ਢਿੱਡ ਦੇ
ਆ ਲੈ ਫੜ। ਨਹੀਂ ਯਾਰ, ਨਹੀਂ ਯਾਰ, ਬਾਹਰ ਨਹੀਂ ਇੰਨਾ
ਬਾਈ ਆ ਕਰ ਨਾ।
ਢਿੱਡ ਦੇ ਇੱਧਰ ਕੀਤਾ ਹੋਇਆ ਇਹਨੇ।
ਟਾਈਮ।
ਚਲੋ
ਪ੍ਰਿੰਸ, ਇਹਨੂੰ ਸੈੱਟ ਕਰਕੇ ਦੇ ਬਈ।
ਆਏ ਦੇ ਘਰ ਵਾਲੇ ਨੂੰ ਭੇਜਣਾ
ਇੱਕ ਮਿੰਟ ਪਹਿਲਾਂ ਮੈਂ ਨਾ
ਐਂ ਕਰ ਪਹਿਲਾਂ
ਆ,
ਪਰ ਮੈਨੂੰ ਬਾਈ ਦਾ ਸੀਨ ਕੱਢਣਾ ਮਾੜੇ ਇੱਕ ਦੋ ਆਏ।
ਮੇਰੇ ਇੱਕ ਮਿੰਟ, ਇੱਕ ਮਿੰਟ ਦੋ, ਇੱਕ ਮਿੰਟ ਐਂ ਕਰੀ ਤੂੰ।
ਆਏ ਦੇ ਘਰ ਵਾਲੇ ਨੂੰ ਭੇਜਣਾ ਜਿੱਦਾਂ ਦਿਲ ਭੱਜਦੀ ਕਰਨ ਲੱਗਿਆ ਏਦਾਂ ਬੰਨ ਲਿਆ ਕਰੇ ਪਤਾ ਕਹਿੰਦਾ ਹੈ। ਬਾਈ ਸ਼ੂਟਿੰਗਾਂ ਕਰਨੀਆਂ ਸੌਖੀਆਂ ਨਹੀਂ ਪਈਆਂ,
ਹਾਏ
ਸਹੀ ਗੱਲ ਆ
ਸ਼ੂਟਿੰਗਾਂ ਕਰਨੀਆਂ ਬੜੀਆਂ ਔਖੀਆਂ ਨੇ। ਤੁਸੀਂ ਵੱਧ ਤੋਂ ਵੱਧ ਫਿਲਮਾਂ ਨੂੰ ਦਿਆ ਕਰੋ ਪਿਆਰ ਸਤਿਕਾਰ, ਤੇ ਬਹੁਤ ਛੇਤੀ ਤੁਹਾਨੂੰ ਬਰਾਟ ਮਾਲ ਤੇ ਬੱਬੂ ਦੀ ਜਿਹੜੀ ਜੋੜੀ ਆ ਅਗਲੀ ਫਿਲਮ ਚੋਂ ਮਿਲਣ ਵਾਲੀ ਆ,
ਬਾਈ। ਕਿੰਨਾ ਬਾਈ ਪਾਣੀ ਪੀਣਾ?
ਬਈ, ਹੁਣ ਤਾਂ ਮੇਰੇ
ਮਿਲਣ ਵਾਲੀ ਆ।
ਇੱਕ ਮਿੰਟ
ਗਾਣੇ
ਪੱਗ ਸਹੀ ਕਰੀ ਮਾੜੀ।
ਖੋਲ ਦੇਣਾ, ਪੀ ਲੋ ਘੁੱਟ ਕੋਈ
ਨਹੀਂ, ਪੱਗ ਸਹੀ ਕਰ ਦਿੰਦਾ, ਹੁਣ ਸੀਨ ਕਰ ਲਈਏ।
ਉਹ ਵਧੀਆ ਸਮਾਂ ਦੀ ਆਈ ਰਹਿਣ ਦੇ ਢਿੱਲੀ ਜੀ ਪੱਗ ਸੀ ਚ
ਚੱਲ ਬਈ, ਨਹੀਂ ਹੁਣ ਨਾ ਪਿਓ, ਹੁਣ
ਹਾਂ,
ਤੂੰ ਨਾ ਪਾਣੀ ਪੀ ਲਓ।
ਆ ਪਿਆ ਝੋਟਾ
ਤੈਂ ਤੋਂ ਪੀਤਾ ਨਹੀਂ ਹੈਗਾ।
ਨਹੀਂ ਨਹੀਂ, ਹੁਣ ਨਾ ਦਿਓ, ਫੇਰ ਪੀਣਾ ਮੈਂ ਸਾਰਾ ਦਿਨ ਕਰਕੇ ਬਈ।
ਬੰਨਿਆ, ਆ ਪਿਆ ਝੋਟਾ ਬੰਨਿਆ ਝੋਟਾ।
ਪ੍ਰਿੰਸ, ਛੇਤੀ ਲਾ ਬਈ, ਉਹ ਔਖਾ ਬਹੁਤ ਹੈ।
ਉਹ ਲੈ ਲੈ ਆ ਦੇਖ ਲੈ, ਐ ਮਿਲਦਾ ਪਾਣੀ ਫਿਰ ਜਦੋਂ ਮਾੜੇ ਕੰਮ ਕਰਦੇ ਆ ਨਾ ਮਾੜੇ, ਐ ਮਿਲਦਾ ਪਾਣੀ ਫਿਰ।
ਪ੍ਰਿੰਸ,
ਹਾਏ ਓਏ, ਢਿੱਡ ਤਾਂ ਗਿਆ ਨਹੀਂ, ਬਾਹਰ ਹੀ ਆਉਣ ਲੱਗਿਆ ਤਾਂ।
ਝੋਟਿਆ ਢਿੱਡ ਪਤਲਾ ਹੋ ਜਾਂਦਾ, ਤੇਰੀ ਫੂਕ ਨਿਕਲ ਆਈ ਹੈ, ਫੂਕ ਜਿਹੜੀ ਦਿਖਾਈ ਹੋਈ ਹੈ।
ਪ੍ਰਿੰਸ, ਬੰਦ ਕਰਕੇ ਲਾਈ ਬਈ ਸੀਨ ਛੇਤੀ।
ਬਾਈ ਛੇਤੀ ਲਾਓ।
ਪਤਾ ਆਏ ਪੈਣਾ ਬਹੁਤ
ਚਲੋ
ਕੀ ਫੀਲ ਹੋ ਰਿਹਾ?
ਔਖਾ ਹੈਗਾ।
ਚਲੋ ਚਲੋ।
ਹੈਂ,
ਕੀ ਫੀਲ ਹੋ ਰਿਹਾ
ਬੱਬੂ ਦੀਦੀ,
ਫੀਲ ਹੋ ਰਿਹਾ ਬਸ, ਦੱਸ ਨਹੀਂ ਸਕਦਾ ਬਸ।
ਫਿਲਹਾਲ?
ਬੱਬੂ ਦੀਦੀ, ਪਲੀਜ਼ ਇੱਧਰ ਆ ਜਾਓ, ਤਰਸ ਆ ਰਿਹਾ ਮੈਨੂੰ।
ਦੱਸ ਨੀ ਸਕਦਾ? ਚੱਲ ਨਾ ਦੱਸ। ਐ ਐ ਸ਼ੂਟਿੰਗਾਂ ਹੁੰਦੀਆਂ, ਦੇਖੋ ਇੱਧਰ ਸਾਡੇ
ਆਹ ਮੇਰਾ ਜਿਹੜਾ ਹਾਂ ਨਾ, ਕੀ ਕਹਿਣ ਲੱਗੇ?
ਆਹ ਸੀਨ ਦੇ ਘਰ ਆ ਸਾਰੇ ਇਹ
57 ਪਾਰਟ ਦੇ ਵਿੱਚ ਬਰਾੜ ਬਾਈ ਦਾ ਕੱਢੀ ਸੀਨ ਕਿੱਥੇ ਆ?
57।
ਹਾਂ, ਇਹਦੇ ਵਿੱਚੋਂ ਦੇਖੀ ਬਰਾੜ ਬਾਈ ਦਾ ਕਿੱਥੇ ਆ। ਇਹਦਾ ਇਕੱਲੇ ਦਾ ਹੀ ਹੈ ਖਾਲੀ।
ਆ ਹਵਾ ਦੀ ਛਾਲ ਇਧਰ ਨੂੰ ਕਰੀ ਪੱਖਾ ਬਾਈ ਮੈਨੂੰ।
ਕੋਈ ਗੱਲ ਨਹੀਂ,
ਬਸ ਉਹਨੂੰ ਬੰਦ ਕਰਕੇ ਤੂੰ ਲਾ ਸੀਨ। ਹਾਏ ਬਈ, ਹੱਥ ਆਜੂ ਵਿੱਚ, ਮੈਨੂੰ ਡਰ ਲੱਗਦਾ ਹੈ।
ਬਸ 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 ਬਸ, ਓਕੇ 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 ਓਕੇ।
ਉਹ ਬੰਦ ਕਰ ਦੇ।
ਮੈਂ ਸੀਨ ਲਿਆ ਦੋ ਦੇ ਦੋ, ਇੱਧਰ ਆ।
ਸੀਨ ਇਹ ਹੈਗਾ ਬਈ ਵੀ ਹਾਏ ਓਏ ਰੱਬਾ, ਮੇਰਾ ਤਾਂ ਮੂੰਹ ਵੀ ਸੁੱਕੀ ਜਾਂਦਾ ਹੈਗਾ। ਕੱਲੀਆਂ ਸੁੱਕੀਆਂ ਰੋਟੀਆਂ ਖਵਾ ਕੇ ਮੁੜ ਕੇ ਕਿਸੇ ਨੇ ਮੇਰਾ ਪਤਾ ਨਹੀਂ ਲਿਆ ਹੈਗਾ, ਹਨਾ?
ਓ ਯਾਰ, ਤੂੰ ਤਾਂ ਬਹੁਤ ਔਖਾ ਹੋਇਆ ਪਿਆ। ਹਾਂ,
ਨਾ ਮੇਰੇ ਘਰ ਵਾਲੀ, ਮੇਰੀ ਤੀਵੀਂ ਵੀ ਕਿਸੇ ਕੰਮ ਦੀ ਨਹੀਂ ਹੈਗੀ,
ਮੇਰੇ ਸਾਲੇ ਦੀ, ਮੇਰੇ ਘਰ ਵਾਲੀ ਵੀ ਕਿਸੇ ਕੰਮ ਦੀ ਨਹੀਂ ਨਾ ਭੈਣ ਦਾ ਮੇਰਾ ਕੋਈ ਯਾਰ।
ਨਾ ਮੇਰੇ ਕੋਈ ਯਾਰ ਦੋਸਤ ਨਹੀਂ। ਅਗਲਾ ਪਤਾਲ ਨਹੀਂ, ਇੰਨਾ ਚਿਰ ਹੋ ਗਿਆ ਮੈਨੂੰ ਇੱਥੇ ਬੰਦ ਵੀ, ਅਗਲਾ ਪਤਾਲ ਚੋਂ ਕੱਢ ਲੈਂਦਾ, ਅਜੇ ਤੱਕ ਮੈਨੂੰ ਕੋਈ ਲੱਭਣ ਹੀ ਨਹੀਂ ਆਇਆ। ਕਿੱਥੇ ਆ ਗਿਆ?
ਇੰਨੇ ਆ।
ਦੀਦੀ ਆ ਕਿਹੜਾ ਸੀਨ ਆ?
ਓਕੇ,
ਚਾਚੇ ਦੇ ਘਰ ਦਾ ਸੀਨ
ਚਲੋ ਬੈਠੋ, ਲਾਈ ਸੀ।
ਆ ਦੇ, ਚਾਚੀ ਤੇ ਭਾਬੀ ਚਾਚੇ ਨੂੰ ਲੱਭਣ ਆਉਂਦੀਆਂ ਨੇ।
ਇਹ ਤਾਂ ਆਪਣਾ ਸੀਨ ਲਿਆ ਹੁਣ ਹੈਗਾ ਇਹ।
ਹੋ ਗਈ ਓਕੇ।
ਮੈਂ ਲਾਈ ਮੈਂ ਉੱਠਦਾ।
ਦੇਖੋ ਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਮੋਟਰ ਤੇ ਬਲੌਗ ਸੀਨ।
ਸੀਨ ਕਿੱਕਰ ਸਿੰਘ ਦੀ ਮੋਟਰ ਹੈ।
ਕਿੱਕਰ ਸਿੰਘ ਦੀ ਮੋਟਰ ਆ ਮਿੱਤਰੋ,
ਮੋਟਰ ਤਾਂ ਦਿਖਾ, ਮੋਟਰ ਮਿੱਤਰਾਂ ਦੀ।
ਮੋਟਰ ਮਿੱਤਰਾਂ ਦੀ।
ਇਹ ਜਿਹੜੀ ਮੋਟਰ ਹੈ ਨਾ, ਇਹ ਬਹੁਤ ਸਪੈਸ਼ਲ ਮੋਟਰ ਹੈ। ਲੋਕਾਂ ਨੂੰ ਲੱਗਦਾ ਹੋ ਜਾਂ ਆਪਾਂ ਨੂੰ ਲੱਗਦਾ ਵੀ ਇਹ ਆਮ ਆਮ ਇੱਕ ਮੋਟਰ ਹੈ, ਪਰ ਇਹਦੇ ਵਿੱਚ ਇਹਨਾਂ ਦੀਆਂ, ਇਹ ਨਿਰਮਲ ਭੈਣ ਜੀ, ਇਹਨਾਂ ਦੀ ਬਹੁਤ ਸਾਰੀਆਂ ਭਾਵਨਾਵਾਂ ਤੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਜੁੜੀਆਂ ਹੋਈਆਂ ਨੇ। ਗੱਲਾਂ ਨੇੜੇ ਲਿਆ ਕੇ ਆਉਂਦਾ, ਤੁਹਾਨੂੰ ਦੱਸਦੇ ਆ। ਮੈਂ ਕੱਢ ਲੈਣਾ ਸੀਨ ਤੇ ਤੁਸੀਂ ਮਾੜਾ ਜਿਹਾ ਦੱਸੋ, ਆਪਣੇ ਵਿਚਾਰ ਸਾਂਝੇ ਕਰੋ।
ਹਾਂ
ਤੁਸੀਂ ਇੱਥੇ ਜਾਮਣਾ ਵੀ ਨੇ ਇੱਥੇ, ਕਿੱਥੇ ਕਿੱਥੇ ਕਿਵੇਂ ਕਿਵੇਂ ਯਾਦਾਂ ਨੇ?
ਨਹੀਂ, ਇੱਥੇ ਸਾਰੇ ਪਹਿਲਾਂ ਦਰਖਤ ਲੱਗੇ ਹੁੰਦੇ ਸੀਗੇ।
ਇਹ ਅਸਲ ਵਿੱਚ ਭੈਣ ਜੀ ਦਾ ਖੇਤ ਹੈ ਤੇ ਤਾਂ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਸੀ।
ਹਾਂ, ਜਿੱਦੇ ਆਪਾਂ ਪਿਛਲੀ ਵਾਰੀ ਸੀਨ ਕੱਢਣ ਆਏ ਸੀਗੇ, ਉਦੋਂ ਤਾਂ ਮਤਲਬ ਇੱਥੇ ਮੇਰੇ ਖਿਆਲ 'ਚ ਕੁਛ ਨਾ ਕੁਛ ਲੱਗਿਆ ਹੋਇਆ ਸੀ ਹਨਾ, ਬੂਟੇ ਬਾਟੇ ਸਬਜ਼ੀ ਵਗੈਰਾ ਅਸੀਂ ਇੱਥੇ ਲਾਉਂਦੇ ਹੁੰਦੇ ਸੀ।
ਹੂੰ ਹਾਂ
ਅਸੀਂ ਜਦੋਂ ਵੀ ਜ਼ਮੀਨ ਨਾ ਕਿਤੇ ਠੇਕੇ ਤੇ ਦਿੰਦੇ ਹੁੰਦੇ ਹਾਂ ਤਾਂ ਆਹ ਥਾਂ ਅਸੀਂ ਐਂ ਰੱਖਦੇ ਹੁੰਦੇ ਹਾਂ ਸਬਜ਼ੀ ਭਾਜੀ ਲਾਉਣ ਵਾਸਤੇ।
ਹੂੰ ਹੂੰ
ਤੇ ਹੁਣ ਮਤਲਬ ਇੱਥੇ ਆ ਫਰਸ਼ ਜਿਹਾ ਲਾਤਾ ਬੈਠਣ ਵਾਸਤੇ ਹਨਾ।
ਵਧੀਆ ਸਮਾਜ ਥੋੜਾ ਵਧੀਆ ਬਣ ਗਿਆ।
ਹਾਂ
ਇੱਥੇ ਨਾਲ ਇਧਰਲੀ ਸਾਈਡ ਕੁੱਕੜ ਕੱਕੜ ਤੇ ਕੁੱਤਾ ਵੀ ਰੱਖਿਆ ਹੋਇਆ, ਜਰਮਨ ਸ਼ੈਫਰਡ, ਬਹੁਤ ਘੈਂਟ।
ਹਾਂ,
ਠੀਕ ਹੈ ਨਾ? ਸ਼ੂਟਿੰਗ ਦਾ ਮਾਹੌਲ ਆ, ਆਖਰੀ ਸੀਨ ਹੈ, ਬੜਾ ਪਿਆਰਾ ਸੀਨ ਹੈ, ਇਸ ਕਰਕੇ ਅਸੀਂ ਮੈਨੂੰ ਸੀਨ ਕਰਨ ਵਾਸਤੇ ਆਇਆ। ਮੈਨੂੰ ਸੀਨ ਸੀ।
ਕੱਲ ਉਹ ਆਇਆ ਸੀਗਾ ਸ਼ੈਰੀ ਸ਼ਰਮਾ, ਆਪਣਾ ਰਿਸ਼ਤੇਦਾਰੀ ਹੈ ਜਿਹੜੇ ਉਹ ਨਹੀਂ ਆਉਂਦੇ ਹੈਗੇ ਸੁਖਪਾਲ ਦੀਦੀ ਹੋਰੇ ਇੱਥੋਂ ਕਾਲੇ ਵਾਲੀ ਮੰਡੀ ਤੋਂ, ਉੱਥੇ ਹੀ ਉਹ ਮੁੰਡਾ ਆਪਣਾ ਰਿਸ਼ਤੇਦਾਰ, ਉਹ ਗੁਲਾਬ ਸਿੱਧੂ ਬਾਈ ਨੂੰ ਮਿਲ ਕੇ ਆਇਆ ਸੀਗਾ।
ਹਾਂ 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 ਅੱਛਾ,
ਫਿਰ ਇੱਥੇ ਖੇਤ ਆ ਕੇ ਫਿਰ ਸਿੱਧੂ ਮੂਸੇ ਵਾਲੇ ਨਾਲ ਫੋਟੋ ਕਰਾ ਕੇ ਫਿਰ ਗਿਆ।
ਹਾਂ, ਉਹ ਉਧਰ ਉਹ ਵੀ ਦਿਖਾਓ ਜ਼ਰੂਰ,
ਹਾਂ,
ਚਲੋ
ਸਿੱਧੂ ਮੂਸੇਵਾਲੇ ਕਿੰਨੇ ਫੈਨ ਨੇ।
ਆ ਪਿਆ ਪਿਆ ਭਾਈ, ਆ ਪਿਆ ਹੋਈ
ਇਹਨੂੰ ਧਿਆਨ ਸੀ ਆ ਸੀ ਹੋਲਡ ਕੀਤਾ ਹੋਇਆ ਸੀਗਾ।
ਅੱਛਾ, ਮਿਲਦੀ ਆ ਚਾਚੀ ਦੇ ਘਰ ਦਾ ਸੀਨ ਇਹਦਾ।
ਮੈਂ ਕਿਹਦੇ ਕੋਲੇ ਆ?
ਵਿਰਾਟ ਖੇਤ ਮੈਂ ਭੁੱਲੀ ਪਿਆ ਯਾਰ, ਵਿਰਾਟ ਖੇਤ ਕਿੱਥੇ ਗਿਆ?
ਆ
ਆਹ ਚਾਚੀ ਮੇਰੀ ਗੱਲ
ਕੈਮਰਾ ਐਕਸ਼ਨ।
ਵੇ ਕਿਵੇਂ ਆ ਵਿੱਕੀ?
ਮੈਂ ਤਾਂ ਚਾਚੀ ਠੀਕ ਆ, ਅੱਜ ਚਾਬੀ ਫੜਾਉਣੀ ਸੀ ਗੱਡੀ ਦੀ ਆਪਣੀ, ਉਹ ਖੇਤ ਗਿਆ ਸੀਗਾ ਮੈਂ।
ਬਸ ਇੰਨੀ ਕਹਿਣਾ ਗੱਡੀ ਦੀ ਚਾਬੀ ਫੜ ਜਾ।
ਚੱਲ ਇਧਰੋਂ ਬੱਬੂ ਦਾ ਕੱਟ ਲਾ ਦੇ।
ਨਾ ਵੀ ਚਾਬੀ ਤਾਂ ਠੀਕ ਹੈ, ਤੇਰਾ ਚਾਚਾ ਕਿੱਥੇ ਆ?
ਖੜ, ਹਿੱਲਣਾ ਨਹੀਂ,
ਐਂ ਪੁੱਛੂ।
ਉਹ ਗੱਡੀ ਦੀ ਚਾਬੀ ਤੂੰ ਕਿਉਂ ਲਿਆਇਆ? ਤੇਰਾ ਚਾਚਾ ਕਿੱਥੇ ਆ?
ਆ ਚਾਬੀ ਫੜ ਕੇ ਉੱਥੇ ਪੁੱਛ।
ਹਿੱਲਣਾ ਨਹੀਂ ਬਹਿ ਚੰਗਾ।
ਨਹੀਂ, ਚਾਬੀ ਲਿਆਇਆ ਤੇ ਗੱਡੀ ਕਿੱਥੇ ਆ?
ਹਾਂ ਮੈਂ ਪੁੱਛੂਗੀ।
ਹਾਂ,
ਉਹ ਤਾਂ ਖੇਤ ਹੀ ਖੜੀ ਆ।
ਰੈਡੀ, ਰੋਲ ਕੈਮਰਾ ਐਕਸ਼ਨ।
ਵੇ ਪੁੱਤ ਚਾਬੀ ਤਾਂ ਠੀਕ ਹੈ, ਨਾ ਤੇਰਾ ਚਾਚਾ ਕਿੱਥੇ ਆ? ਗੱਡੀ ਨੀ ਲੈ ਕੇ ਆਇਆ?
ਕੱਟ।
ਪਤਾ ਨਹੀਂ ਚਾਚੀ ਕਿ ਗੱਡੀ ਉੱਥੇ ਖੜੀ ਸੀ, ਗੱਡੀ ਖੁੱਲੀ ਪਈ ਸੀ ਨਾ, ਮੈਂ ਚਾਬੀ ਤੁਹਾਡੇ ਕੋਲ ਲੈ ਆਇਆ, ਫੇਰ ਮੈਂ ਬਾਅਦ ਚ ਬੋਲੂੰਗੀ ਵੇ ਪੁੱਤ ਖੇਤਾਂ ਪੁੱਛ ਲੈਂਦਾ ਕਿੱਥੇ ਆਏ।
ਚਾਚਾ ਤਾਂ ਉੱਥੇ ਹੈ ਹੀ ਨਹੀਂ ਸੀ, ਗੱਡੀ ਖੁੱਲੀ ਪਈ ਤਾਂ ਹੀ ਚਾਬੀ ਮੈਂ ਕੱਢ ਲਿਆ।
Roll camera action.
ਚਾਚੀ, ਉੱਥੇ ਗੱਡੀ ਤਾਂ ਕੱਲੀ ਖੜੀ ਸੀਗੀ ਤੇ ਗੱਡੀ ਵੀ ਖੁੱਲੀ ਖੜੀ ਸੀਗੀ, ਮੈਂ ਚਾਬੀ ਕੱਢ ਕੇ ਲਿਆ।
ਖੁੱਲੀ ਖੜੀ, ਖੁੱਲੀ ਖੜੀ, ਦੋ ਵਾਰ ਹੋ ਗਿਆ।
ਨਹੀਂ ਨਹੀਂ ਚਾਚੀ, ਗੱਡੀ ਖੁੱਲੀ ਪਈ ਸੀ, ਕੋਲੇ ਕੋਈ ਨਹੀਂ ਹੈਗਾ ਸੀ, ਮੈਂ ਚਾਬੀ ਕੱਢ ਕੇ ਲਿਆਇਆ। ਮੈਂ ਡਾਇਰੈਕਟ ਬੋਲਿਆ।
ਮਹਾ ਕੋਈ ਲੈ ਹੀ ਨਾ ਜਾਵੇ ਗੱਡੀ।
Ready, roll camera action.
ਚਾਚੀ, ਗੱਡੀ ਕੱਲੀ ਖੜੀ ਸੀਗੀ, ਮੈਂ ਚਾਬੀ ਕੱਢ ਕੇ ਲਿਆਇਆ, ਮੈਂ ਕਿਹਾ ਗੱਡੀ ਆ ਮੈਂ ਲੈਣਾ ਜਾਵੇ ਕੋਈ।
ਵੀਰੇ, ਦੁਬਾਰਾ ਕਰਨਾ ਇੱਕ ਵਾਰੀ। ਗੱਡੀ ਨਾ ਸੁੰਨੀ ਖੜੀ ਸੀ ਚਾਚੀ, ਮੈਂ ਕਿਹਾ ਕੋਈ ਨੁਕਸਾਨ ਨਾ ਕਰਦੇ, ਐਂ ਕਰ ਵੀ ਗੱਡੀ ਸੁੰਨੀ ਖੜੀ ਸੀ ਵੀ ਮੈਂ ਚਾਬੀ ਕੱਢ ਕੇ ਲਿਆ, ਗੱਡੀ ਕੋਲ ਕੋਈ ਹੈ ਨਹੀਂ ਸੀ।
ਹਮਾਰਾ ਚਿੱਤਰ
ਠੀਕ ਆ, ਨਾਰਮਲ ਤਰੀਕਾ। ਚਾਚੀ, ਗੱਡੀ ਤਾਂ ਸੁੰਨੀ ਖੜੀ ਸੀ, ਮੈਂ ਕਿਹਾ ਗੱਡੀ ਨੂੰ ਕੋਈ ਉਹੀ ਨਾ ਹੋਈ, ਮੈਂ ਜਾ ਕੇ ਗੱਡੀ ਦੀ ਚਾਬੀ ਲਿਆ।
ਹਾਂ।
ਠੀਕ ਆ, ਲੋਕ ਲਾ ਕੇ ਗੱਡੀ ਚਾਬੀ ਲਿਆ।
ਨਾਰਮਲ ਜਾ, ਜਿਵੇਂ ਆਪਾਂ ਕਿਸੇ ਦੀ ਗੱਡੀ ਦੀ ਚਾਬੀ ਲਈ ਬਸ।
ਹਾਂ, ਰੋਲ ਕੈਮਰਾ ਐਕਸ਼ਨ।
ਚਾਚੀ, ਗੱਡੀ ਸੁੰਨੀ ਖੜੀ ਸੀਗੀ, ਕੋਲੇ ਕੋਈ ਹੈ ਨਹੀਂ ਸੀਗਾ, ਮੈਂ ਲੋਕ ਲਾ ਕੇ ਚਾਬੀ ਨਾਲ ਹੀ ਲਿਆਇਆ, ਮੈਂ ਕਿਹਾ ਕੋਈ ਲੈਣਾ ਜਾਵੇ ਐਵੇਂ।
ਠੀਕ ਆ।
ਵੇ ਪੁੱਤ, ਤੇਰੇ ਚਾਚੇ ਦੀ ਗੱਡੀ ਨੂੰ ਕਿਹਨੇ ਹੱਥ ਲਾਉਣਾ?
ਹੱਥ ਲਾਉਣਾ।
ਸਾਰੇ ਡਰਦੇ।
ਡਰਦੇ।
ਤੇ ਮੈਨੂੰ ਆਏ ਦੱਸ, ਤੇਰਾ ਚਾਚਾ ਹੈ ਕਿੱਥੇ ਆ?
ਤੇ ਇਹਨੂੰ ਕਹ ਤੂੰ ਚਲਾ ਲਿਆ ਹੁੰਦਾ।
ਹਾਂ, ਚਾਚੀ ਵੀ।
ਹਾਂ, ਤੂੰ ਕਾਹਤੋਂ
ਉਹ ਚਾਚੀ, ਮੈਨੂੰ ਕਿੱਥੇ ਆਉਂਦੀ ਹੈ ਗੱਡੀ ਚਲਾਉਣੀ?
ਮੈਂ ਕਿਹਾ ਕੋਈ ਐਵੇਂ ਅੱਗੇ ਪਿੱਛੇ ਹੋਣਾ ਆ ਜਾਊਗਾ।
ਮੈਂ ਚਾਚੀ
ਹਾਂ, ਤੂੰ ਚਲਾ ਦੇਂਗਾ। Ready, roll camera action.
ਵੇ ਪੁੱਤ, ਤੂੰ ਕਿਹੜਾ ਬਗਾਨਾ ਸੀਗਾ, ਤੂੰ ਵੀ ਤਾਂ ਸਾਡੇ ਘਰ ਦਾ ਮੁੰਡਾ ਗਾ ਨਾ। ਜੇ ਤੇਰਾ ਚਾਚਾ ਚੱਲ ਉੱਥੇ ਚਾਬੀ ਖਾਧੀ ਪੀਤੀ ਚ ਛੱਡ ਗਿਆ, ਤੈਨੂੰ ਪਤਾ ਤਾਂ ਹੈਗਾ ਉਹਦਾ, ਤੂੰ ਪੁੱਤ ਗੱਡੀ ਵੀ ਲੈ ਆਉਂਦਾ, ਗੱਡੀ ਕਾ ਤੂੰ ਉੱਥੇ ਛੱਡਿਆ ਆ?
ਬੱਬੂ ਕਰਨੀ, ਤੂੰ ਚਲਾ ਲੈਂਦਾ।
ਕੋਈ ਨਹੀਂ, ਮੈਂ ਲਿਆ ਗੱਡੀ ਲਿਆਉਂਦਾ।
ਹਾਂ, ਕੋਈ ਨਹੀਂ।
ਫਿਰ ਮੈਂ ਕੀ ਕਹਿੰਦਾ, ਮੈਂ
ਉਹ ਚਾਚੀ, ਮੈਨੂੰ ਤਾਂ ਗੱਡੀ ਚਲਾਉ ਮੈਨੂੰ।
ਚਾਚੀ, ਮੈਂ ਲੈ ਤਾਂ ਆਉਂਦਾ, ਮੇਰੇ ਕੋਲ ਮੋਟਰਸਾਈਕਲ ਵੀ ਸੀਗਾ।
ਹਾਂ।
ਪਰ ਮੈਂ ਚਾਬੀ ਉਹ ਕੱਢ ਕੇ ਆ ਗਿਆ, ਐਂ ਕਹੀਂ।
ਆਸੇ ਨਹੀਂ ਗੱਲ।
ਵੈਰੀ ਗੁੱਡ ਬੱਬੂ, ਤਾਂ ਬਹੁਤ ਘੈਂਟ ਹੈ।
Roll camera action.
ਚਾਚੀ, ਮੈਂ ਲੈ ਤਾਂ ਆਉਂਦਾ, ਫਿਰ ਮੇਰੇ ਕੋਲ ਮੋਟਰਸਾਈਕਲ ਸੀ, ਬਾਕੀ ਮੋਟਰਸਾਈਕਲ ਤੇ ਸਮਾਨ ਸੀਗਾ ਘਰ ਦਾ, ਤਾਂ ਕਰਕੇ ਫਿਰ ਮੈਂ ਮੋਟਰਸਾਈਕਲ ਤੇ ਆ ਗਿਆ ਚਾਬੀ ਲੈ ਕੇ।
ਦਾਜ।